ਜੇਕਰ ਤੁਹਾਨੂੰ ਵੀ ਅਜਿਹੇ ਨੰਬਰਾਂ ਤੋਂ ਫੋਨ ਜਾਂ ਮੈਸੇਜ ਆਉਂਦੇ ਨੇ ਤਾਂ ਫਿਰ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ। ਦੇਖੋ ਕਿੱਦਾਂ ਪੰਜਾਬ ਪੁਲਿਸ ਦੀ ਰਿਟਾਇਰ ਮਹਿਲਾ ਮੁਲਾਜ਼ਮ ਨੂੰ ਜਦੋਂ ਅਜਿਹੇ ਨੰਬਰ ਤੋਂ ਫੋਨ ਅਤੇ ਮੈਸੇਜ ਆਉਣ ਲੱਗੇ ਤਾਂ ਉਹਨੂੰ ਵੀ ਹੱਥਾਂ ਪੈਰਾਂ ਦੀਆਂ ਪੈ ਗਈਆਂ ਅਤੇ ਫਿਰ ਵੱਡੇ ਵੱਡੇ ਪੈਸਿਆਂ ਦੀ ਆਫਰ ਤੱਕ ਫੋਨ ਦੇ ਜ਼ਰੀਏ ਦਿੱਤੀ ਜਾਣ ਲੱਗੀ। ਆਖਿਰ ਮਾਮਲਾ ਕੀ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇਹਨਾਂ ਕਾਲ ਰਿਕਾਰਡਿੰਗ ਨੂੰ ਸੁਣਦੇ ਹਾਂ।
ਹਾਂ ਸਰ।
जी मेरी बहना, पैसा नहीं लगवा रही है, क्या दिक्कत हो रही है मेरी बहना आपको भी?
ਸਰ, ਮੈਂ ਹਜ਼ਾਰ ਰੁਪਇਆ ਦਿੱਤਾ ਜੀ ਮੁੰਡੇ ਨੂੰ, ਇਹਨੇ ਹਜ਼ਾਰ ਰੁਪਇਆ ਪਾਤਾ ਜੀ, ਡਾਲਤਾ ਆਪਕੋ।
मेरी प्यारी बहन, इसने पैसा नहीं लगाया, इसने अपने खाते के अंदर पैसा लगा लिया, फिर स्क्रीनशॉट पूरा क्यों नहीं भेज रहा? इसको बोलो पूरा स्क्रीनशॉट दे, नहीं तो बैक मैसेज दे। इनको बोलो सबूत दो, इसे सबूत नहीं दे रहा मेरी बहना किस चीज का। इसने कहाँ से एक हजार रुपया लगा दिया?
ਸਰ, ਮੈਂ ਇਹਨੂੰ ਹਜ਼ਾਰ ਰੁਪਇਆ ਕਿਸੇ ਤੋਂ ਮੰਗ ਕੇ ਲਈ, ਹਜ਼ਾਰ ਰੁਪਇਆ ਇਹਨੂੰ ਦਿੱਤਾ ਗਾ। ਹੁਣ ਮੈਨੂੰ ਕੀ ਪਤਾ ਇਹਨੇ ਕੀ ਕਰਿਆ, ਮੈਂ ਤਾਂ ਅਨਪੜ੍ਹ ਆਪ ਹੀ।
मेरी प्यारी बहन, इसने मुझे पैसा नहीं लगाया। मेरी प्यारी बहन, इसने मुझे पैसा नहीं लगाया।
ਮੈਂ ਉਹ
देखो वो बातें कैसे कर रहा था मेरी बहना, ठीक है। एक हजार इनके पास है, इनसे एक हजार रुपया लो, ठीक है।
ਤੁਹਾਨੂੰ ਬੋਲ ਰਿਹਾ ਸੀ, ਮੈਨੂੰ ਤਾਂ ਆਪ ਬੋਲ ਰਿਹਾ, ਕਹਿੰਦਾ ਤੂੰ ਹਜ਼ਾਰ ਰੁਪਇਆ ਮੈਨੂੰ ਦਿੱਤਾ, ਕਹਿੰਦਾ ਮੈਂ ਲਾਤਾ, ਮੈਂ ਕਿੱਥੋਂ ਲਾਵਾਂ ਹੁਣ, ਬੋਲ ਕੇ ਗਿਆ ਮੈਨੂੰ ਇੰਨਾ ਕੁਛ।
मेरी प्यारी बहन, नहीं, इसने नहीं लगाया, इसको बोलो जो लगाया तो पूरा स्क्रीनशॉट देना मेरी बहना, पूरा स्क्रीनशॉट क्यों दे रहा है ये? इसने अपने खाते के अंदर पैसा लगा लिया था, कुछ कर वो फोटो दे दिया, स्क्रीनशॉट खींच कर दे दिया भी मैंने एक हजार रुपया लगा दिया।
ਕੀ ਕਰਾਂ ਸਰ, ਮੈਂ ਤਾਂ ਆਪ ਹੁਣ ਇੰਨਾ ਇੰਨਾ ਬੋਲ ਰਿਹਾ, ਮੋਟਰਸਾਈਕਲ ਚੱਕ ਰਿਹਾ, ਕਹਿੰਦਾ ਮੈਂ ਤਾਂ ਜਾਨਾ ਉਰੇ ਤੋਂ, ਕਹਿੰਦਾ ਦੁਕਾਨ ਬੰਦ ਕਰਕੇ ਜਾਣਾ, ਮੇਰੇ ਲਈ ਕਿੱਥੇ ਨੇ ਪੈਸੇ, ਮੈਂ ਪਾਤੇ ਪਾਤੇ, ਐਂ ਕਰੀ ਜਾਂਦਾ ਲੈ।
मेरी प्यारी बहन, उसने नहीं लगाया, ठीक है, उसको बोलो एक हजार जमा करे।
ਕਿਹਾ ਸਰ, ਮੈंने ਕਿਹਾ ਸੀ, ਮੈਨੂੰ ਆਪਦੀ ਸਾਹਮਣੇ ਕਿਹਾ ਸੀਗਾ, ਡਲ ਕੇ ਵੱਜ ਗਿਆ ਉਹ।
जी अभी कहाँ पे है वो?
ਜਿਵੇਂ ਤੈਨੂੰ ਬੋ ਜਿਵੇਂ ਮੈਂ ਤੁਹਾਨੂੰ ਬੋਲਦਾ ਵੀ ਮੈਨੂੰ ਬੋਲ ਗਿਆ ਉਹ ਸਭ ਕੁਛ।
मेरी बहना, फिर एक हजार उसने नहीं लगाया, ठीक है। अभी फिर हमारा कसूर नहीं है मेरी बहना, तुम्हारा खुद का कसूर है, ठीक है।
ਸਰ, ਮੈਨੂੰ ਕੀ ਪਤਾ ਹੁਣ, ਮੈਨੂੰ ਕਿਹੜਾ ਪਤਾ, ਮੈਂ ਤਾਂ ਉਸ ਉੱਥੇ ਭੇਜਿਆ ਹਜ਼ਾਰ ਰੁਪਇਆ, ਮੈਨੂੰ ਕੀ ਪਤਾ ਹੁਣ ਉਹ ਡਾਲਿਆ ਕਿ ਨਾ ਡਾਲਿਆ ਅਗਲੇ ਨੇ।
मेरी प्यारी बहन, उसने उसने स्क्रीनशॉट अपने नंबर का दे दिया, पैसा नहीं लगाया ता तो उसने आपको नंबर काट कर दिया है ना, स्क्रीनशॉट आधा दिया है, उसने नंबर आने ही नहीं दिया सेंटर में। वो चलो नंबर होता तो देख लेते हैं।
ਆਏ ਹੁਣ ਦੁਬਾਰਾ ਚੈੱਕ ਕਰ ਲਓ ਸਰ, ਦੁਬਾਰਾ ਚੈੱਕ ਕਰੋ।
मेरी प्यारी बहना, वो कैसे आता ना, स्क्रीनशॉट पूरा भेजें, ठीक है मेरी बहना, ये पैसा फेड भी हो सकता है ना।
ਹਾਂਜੀ, ਫਿਰ ਉਹਦਾ ਪੈਸੇ ਦਾ ਸਰ ਹਜ਼ਾਰ
कहाँ से तो पैसे ले गया।
अपने खाते में डालता अपने दुकानदार से।
ਰੁਪਇਆ ਲੈ ਗਿਆ, ਹਜ਼ਾਰ ਰੁਪਇਆ ਪਾਤਾ ਸਰ ਮੈਂ, ਉਹ ਮੁੰਡਾ ਪੈਸਾ ਹਜ਼ਾਰ ਰੁਪਇਆ ਮੇਰੇ ਤੋਂ ਲੈ ਗਿਆ, ਉਹਨੇ ਆਪਦੇ ਉਹ ਤੋਂ ਪਾਤਾ ਮੇਰੇ ਮੋਬਾਈਲ 'ਤੇ ਚੱਕ ਕੇ, ਕਹਿੰਦਾ ਚੱਕ।
मेरी प्यारी बहन, वो स्क्रीनशॉट भेजेंगी तो मेरी बहन फिर ही है ना, स्क्रीनशॉट बहना आप आधा भेज रही हो, पैसा फेड भी हो जाता है ना।
आप कहाँ से बोल रहे हो?
उसको स्क्रीनशॉट पूरा
ਠੀਕ ਆ ਸਰ, ਠੀਕ।
ਤੇ ਤੁਸੀਂ ਕਿੱਥੋਂ ਬੋਲਦੇ ਹੋ?
भेजो प्यारी बहन।
ਸਰ, ਤੁਸੀਂ ਆਪ ਕਿੱਥੋਂ ਬੋਲਦੇ ਹੋ?
जी
ਆਪ ਕਿੱਥੋਂ ਬੋਲਦੇ ਹੋ ਸਰ?
बम्बई से, बम्बई से मेरी प्यारी बहन, बम्बई से।
ਬੰਮ
जी, फोटो तो डी सी की है।
ਫੋਟੋ ਸਰ ਡੀ ਸੀ ਦੀ ਲੱਗ ਰਹੀ ਤੇ।
जी
ਫੋਟੋ ਤਾਂ ਡੀ ਸੀ ਦੀ ਲੱਗ ਰਹੀ ਆ।
जी मेरी बहन, ये फोटो मेरा लगा है, मेरी बहन है, ये डिप्पी मेरा लगा है ना।
ਅੱਛਾ ਅੱਛਾ, ਛੋਟਾ ਹੈਗਾ, ਮੈਂ ਕਿਤੇ ਕਿਸੇ ਹੋਰ ਦੀ ਆ।
ਸੋ ਦੱਸ ਦਈਏ ਕਿ ਸੰਗਰੂਰ ਦੇ ਲਹਿਰਾ ਗਾਗਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇਸ ਰਿਟਾਇਰ ਮਹਿਲਾ ਮੁਲਾਜ਼ਮ ਨੂੰ ਪਾਕਿਸਤਾਨ ਕੋਡ ਵਾਲੇ ਨੰਬਰ ਤੋਂ ਫੋਨ ਅਤੇ ਮੈਸੇਜ ਆਉਣ ਲੱਗੇ ਅਤੇ ਪੰਜਾਹ ਹਜ਼ਾਰ ਡਾਲਰ ਦੀ ਲਾਟਰੀ ਲੱਗਣ ਦਾ ਲਾਲਚ ਦਿੱਤਾ ਕਿ ਪਹਿਲਾਂ ਮੇਰੇ ਅਕਾਊਂਟ ਦੇ ਵਿੱਚ ਹਜ਼ਾਰ ਰੁਪਇਆ ਪਾਓ ਤੇ ਫਿਰ ਤੁਹਾਨੂੰ ਇਹ ਸਾਰੇ ਪੈਸੇ ਤੁਹਾਡੇ ਅਕਾਊਂਟ ਦੇ ਵਿੱਚ ਪਾਏ ਜਾਣਗੇ। ਜਿਸ ਤੋਂ ਬਾਅਦ ਇਹ ਮਹਿਲਾ ਜਿਹੜੀ ਕਿ ਪੈਸੇ ਜਮ੍ਹਾਂ ਕਰਵਾਉਣ ਲਈ ਚਾਹੁੰਦੀ ਹੈ ਤਾਂ ਉਸ ਤੋਂ ਬਾਅਦ ਸਾਰੀ ਹੱਡਬੀਤੀ ਸੁਣਾਈ।
ਆਂਟੀ, ਕੀ ਨਾਮ ਹੈ ਤੁਹਾਡਾ?
ਹਰਦੀਪ ਕੌਰ ਸਰ।
ਅਹ ਤੁਸੀਂ ਰਿਟਾਇਰ ਪੁਲਿਸ ਮੁਲਾਜ਼ਮ ਹੋ?
ਜੀ ਸਰ।
ਤੁਹਾਨੂੰ ਅੱਜ ਇੱਕ ਮੈਸੇਜ ਆਇਆ, ਉਹ ਕੀ ਮੈਸੇਜ ਆਇਆ, ਦਿਖਾਇਓ ਸਾਨੂੰ ਇਹ।
ਸਰ, ਇਹ ਮੈਸੇਜ ਆਇਆ ਹੈ ਵੀ ਪਹਿਲਾਂ ਚਾਰ ਹਜ਼ਾਰ ਰੁਪਇਆ ਮੰਗਿਆ, ਅੱਜ ਉਹਨਾਂ ਨੇ ਮੰਗਿਆ ਹਜ਼ਾਰ ਰੁਪਇਆ, ਵੀ ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਡਾਲਾਂਗੇ, ਹਜ਼ਾਰ ਰੁਪਇਆ ਪਾ ਦਿਓ।
ਇਹ ਹੁਣ ਵੀ ਉਸੇ ਦਾ ਮੈਸੇਜ ਹੈ?
ਜੀ ਸਰ, ਉਸੇ ਦਾ ਹੀ ਹੈ ਜੀ। ਬਾਰ ਬਾਰ ਫੋਨ ਕਰੀ ਜਾਂਦਾ, ਦੇਖੋ ਤੁਹਾਡੇ ਸਾਹਮਣੇ ਵੀ ਹਜ਼ਾਰ ਰੁਪਇਆ ਪਾ ਦਿਓ। ਮੈਂ ਹਜ਼ਾਰ ਰੁਪਇਆ ਮੁੰਡੇ ਲਈ ਪਾਉਣ ਆਈ, ਉਹ ਕਹਿੰਦਾ ਆਂਟੀ।
ਆਂਟੀ, ਕਹਾਣੀ ਕੀ ਹੋਈ ਹੈ? ਪਹਿਲਾ ਨੰਬਰ ਕਿਹਦਾ ਆਇਆ ਤੁਹਾਨੂੰ? ਇੱਕ ਮਿੰਟ। ਆਂਟੀ, ਕੀ ਨਾਮ ਹੈ ਤੁਹਾਡਾ?
ਹਰਦੀਪ ਕੌਰ।
ਹਰਦੀਪ ਕੌਰ, ਅ, ਪੁਲਿਸ ਮੁਲਾਜ਼ਮ ਰਿਟਾਇਰ ਹੋਏ ਹੋ ਤੁਸੀਂ?
ਜੀ ਸਰ।
ਅੱਜ ਤੁਹਾਨੂੰ ਇੱਕ ਮੈਸੇਜ ਆਇਆ, ਪਾਕਿਸਤਾਨ ਦਾ ਨੰਬਰ ਹੈਗਾ।
ਹਾਂ ਜੀ, ਕਮਲਜੀਤ ਸਿੰਘ ਦਾ।
ਹਾਂ, ਕੀ ਕੀ ਮੈਸੇਜ ਹੈ, ਕੀ ਕਹਿੰਦਾ ਜੀ ਤੁਹਾਨੂੰ?
ਉਹ ਕਹਿੰਦਾ ਵੀ ਤੁਹਾਨੂੰ ਜੇ ਕੋਈ ਵੀ ਪ੍ਰੋਬਲਮ ਦੀ ਲੱਖ ਤੋਂ ਦਸ ਲੱਖ ਤੱਕ ਲੋੜ ਆ ਵੀ ਮੈਂ ਦੇਊਂਗਾ, ਤੁਸੀਂ ਮੈਨੂੰ ਇੰਨੇ ਪੈਸੇ ਡਾਲ ਦਿਓ।
ਹੂੰ ਤੇ ਤੁਸੀਂ ਪੈਸਿਆਂ ਵਾਸਤੇ ਫਿਰ ਕਿਸੇ ਹੋਰ ਦਾ ਮੈਸੇਜ ਆਇਆ?
ਹਾਂ ਸਰ, ਉਹ ਕਹਿੰਦੇ ਵੀ ਪੰਜਾਹ ਹਜ਼ਾਰ ਰੁਪਇਆ ਮੈਂ ਉੱਧਰ ਪਾਤਾ, ਵੀ ਹਜ਼ਾਰ ਰੁਪਇਆ ਤੁਸੀਂ ਮੈਨੂੰ ਪਾ ਦਿਓ, ਵੀ ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਬੰਬੇ ਤੋਂ ਤੁਹਾਡੇ 'ਚ ਗੂਗਲ ਪੇ 'ਚ ਆ ਜਾਊਗਾ।
ਅੱਛਾ, ਉਸ ਤੋਂ ਬਾਅਦ ਜਿਹੜਾ ਬੰਦਾ ਮੈਸੇਜ ਕਰ ਰਿਹਾ ਹੈ, ਉਹ ਉਹ ਬੰਦੇ ਦਾ ਆਹ ਨੰਬਰ ਹੈ?
ਜੀ ਸਰ, ਇਹ ਨੰਬਰ ਆ ਉਹਦਾ।
ਹੁਣ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਇਹ ਸਕੈਮ ਕਰ ਰਿਹਾ, ਲੋਕਾਂ ਨੂੰ ਲੁੱਟਣ ਦੀ ਤਿਆਰੀ ਕਰ ਰਹੇ ਨੇ, ਕੀ ਕਹੋਗੇ?
ਕੋਈ ਪਤਾ ਨਹੀਂ ਸਰ, ਮੈਨੂੰ ਕੋਈ ਪਤਾ ਨਹੀਂ ਸੀ, ਮੈਂ ਅਨਪੜ੍ਹ ਹਾਂ। ਮੈਨੂੰ ਕਹਿੰਦਾ ਵੀ ਹਜ਼ਾਰ ਰੁਪਇਆ ਛੇਤੀ ਛੇਤੀ ਪਾ ਦੇ, ਵੀ ਤੇਰੇ ਪੈਸੇ ਆਏ ਪਏ ਨੇ, ਵੀ ਮੈਂ ਗੂਗਲ ਪੇ ਕਰਨਾ ਗਾ।
ਤੁਸੀਂ ਪੈਸੇ ਕਿੱਥੇ ਜਮ੍ਹਾਂ ਕਰਾਉਣ ਆਏ ਫਿਰ ਹਜ਼ਾਰ ਰੁਪਈਆ?
ਮੈਂ ਆਈ ਸੀ ਜੀ, ਮੁੰਡਾ ਪੱਤਰਕਾਰ ਆ ਆਪਣਾ ਦੀਪ ਦੀਪ ਜੈਨ ਦਾ, ਹਜ਼ਾਰ ਰੁਪਇਆ ਮੇਰੇ ਹੱਥ 'ਚ ਆ ਸਰ, ਮੈਂ ਪਾਉਣ ਆਈ, ਉਹ ਕਹਿੰਦਾ ਵੀ ਦੇ।
ਇਹ ਫੋਟੋ ਦੱਸੀ ਉਹਨੇ ਕਿਹਦੀ ਹੈ ਇਹ?
ਫੋਟੋ ਸਰ ਇੱਥੇ ਲੱਗੀ ਕਾ ਦੀ ਉਹਦੀ ਡੀ ਸੀ ਦੀ ਸਰ।
ਕਿਹਦੀ ਫੋਟੋ ਹੈ ਇਹ? ਡੀ ਸੀ।
ਖੈਰ, ਜੇਕਰ ਤੁਹਾਨੂੰ ਵੀ ਅਜਿਹੇ ਨੰਬਰਾਂ ਤੋਂ ਫੋਨ ਜਾਂ ਮੈਸੇਜ ਆਉਂਦੇ ਨੇ ਤੇ ਤੁਹਾਨੂੰ ਪੈਸਿਆਂ ਦਾ ਲਾਲਚ ਦਿੱਤਾ ਜਾਂਦਾ ਤਾਂ ਇਹਨਾਂ ਦੇ ਝਾਂਸੇ ਦੇ ਵਿੱਚ ਨਾ ਫਸੋ, ਜਦਕਿ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਵੇ। haqeeqat TV ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।